ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ ਵੀਰ। ਅੱਜ ਦੀਆਂ ਬੜੀਆਂ ਖਬਰਾਂ ਯੋ ਕਹਿ ਲੋ ਵੀਰ, ਸ਼੍ਰੋਮਣੀ ਅਕਾਲੀ ਦਲ ਕੀ ਬਾਤ ਕਰ ਲਿਓ। ਯੋ ਅਕਾਲੀ ਦਲ ਮਾ ਸੰਕਟ ਪੈਦਾ ਹੋਇਆ ਵਾ ਜਿਹੜਾ ਵੀਰ, ਇਹ ਦੋ ਪਾਰਟੀਆਂ ਬਣ ਗਈਆਂ ਅਕਾਲੀ ਦਲ ਕੇ ਵਿੱਚ ਮਾ, ਇੱਕ ਧਿਰ ਅਲੱਗ ਹੋ ਗਈ, ਇੱਕ ਧਿਰ ਅਲੱਗ ਹੋ ਗਈ। ਇਹ ਵੀਰ ਇਹ ਨਵਾਂ ਚੱਕਰ ਯੋ ਪੈ ਗਿਆ ਵੀਰ, ਯੋ ਜਥੇਦਾਰ ਗਿਆਨੀ ਰਘਵੀਰ ਸਿੰਘ ਬਾ ਚਲੇ ਗਏ, ਯੋ ਸਾਰੇ ਜਿਹੜੇ ਯੋ ਬਾਗੀ ਹੋਏ ਵੇ ਅਕਾਲੀ। ਕਹਾ ਜੀ ਮੈਂ ਯੋ ਮਾਫੀ ਮੰਗ ਕਹਾਣੀ ਮਾਨੇ ਤੋਂ ਔਰ ਖਿਮਾ ਕੀ ਅਰਦਾਸ ਕਰਵਾਈ ਉਥਾ। ਔਰ ਤੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਪਾ ਜਾ ਕੇ ਭੁੱਲਾਂ ਕੀ ਖਿਮਾ ਯਾਚਨਾ ਯੋ ਸ਼ੁਰੂ ਕਰਤੀ। ਯਾਰ ਕਿਹੜੀ ਕਿਹੜੀ ਭੁੱਲ ਹੋਈ, ਗਲਤੀ ਹੋਈ, ਇਸ ਬਾਰੇ ਤੋਂ ਨਹੀਂ ਦੱਸਿਆ ਇਹਨਾਂ ਨੇ ਵੀ ਕਿਹੜੀ ਕਿਹੜੀ ਗਲਤੀ ਕਰੀ, ਪਰ ਯੋ ਬਾਗੀ ਧੜੇ ਨੇ ਯੋ ਜਾਣਕਾਰੀ ਦਈ ਯਾਰ ਜਥੇਦਾਰ ਨੂੰ ਪੱਤਰ ਸੌਂਪ ਤਿਆ। ਆ ਸ਼੍ਰੋਮਣੀ ਅਕਾਲੀ ਦਲ ਕੇ ਯੋ ਕਹਿ ਲੋ ਵੀਰ ਪ੍ਰਬੰਧਕ ਕਮੇਟੀ ਕੇ ਜਿਹੜੇ ਸਾਬਕਾ ਪ੍ਰਧਾਨ ਸੀ ਬੀਬੀ ਜਗੀਰ ਕੌਰ, ਸਾਬਕਾ ਸੰਸਦ ਮੈਂਬਰ ਪ੍ਰੇਮ ਚੰਦੂ ਮਾਜਰਾ, ਪਰਵਿੰਦਰ ਢੀਂਡਸਾ ਜੋ ਢੀਂਡਸੇ ਦਾ ਛੋਕਰਾ, ਮਨਜੀਤ, ਸਰਜੀਤ ਸਿੰਘ ਰੱਖੜਾ, ਸੁੱਚਾ ਛੋਟੇਪੁਰ, ਗੁਰਪ੍ਰਤਾਪ ਸਿੰਘ ਬਡਾਲਾ, ਸਵਰਨ ਸਿੰਘ ਫਿਲੌਰ, ਚਰਨਜੀਤ ਬਰਾੜ, ਸੁਖਵੰਤ ਸਿੰਘ, ਤਜਿੰਦਰਪਾਲ, ਬੀਬੀ ਪਰਮਜੀਤ ਕੌਰ ਲਾਂਡਰਾਂ, ਰਣਧੀਰ ਸਿੰਘ ਰੱਖੜਾ, ਕਰਨੈਲ ਸਿੰਘ ਪੰਜੌਲੀ, ਉਹ ਸਾਰੇ ਉੱਥਾ ਸ਼ਾਮਲ ਹੋਏ ਵੀਰ। ਜਾ ਕਾ ਇੱਥਾ ਜਾ ਕਾ ਉੱਥਾ ਗਿਆਨੀ ਰਘਬੀਰ ਸਿੰਘ ਨੇ 4 ਸਫਿਆਂ ਦਾ ਪੱਤਰ ਦਿਆ, ਜਿਸ ਮਾ ਅਕਾਲੀ ਦਲ ਇਹਨਾਂ ਨੇ ਜਿਹੜੀਆਂ ਗਲਤੀਆਂ ਕਰੀਆਂ ਸੀ ਭੁੱਲਾਂ ਖਿਮਾ ਕਾ ਮਾਫ ਕਰ ਦਿਓ ਜੀ ਮੈਨੂੰ। ਔਰ ਜਿਸ ਟਾਈਮ ਯੋ ਕਹਿ ਲਓ ਵੀ ਡੇਰਾ ਸਿਰਸੇ ਦਾ ਜਿਹੜਾ ਮੁਖੀ ਦਾ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਯੋ ਜਿਸ ਤਰ੍ਹਾਂ ਮਹਾਰਾਜ ਜੀ ਅੰਮ੍ਰਿਤ ਛਕਾਇਆ ਕਰਦੇ ਉਸ ਤਰ੍ਹਾਂ ਇਹ ਨਕਲ ਕਰਨੇ ਦੀ ਕੋਸ਼ਿਸ਼ ਕਰੀ, ਜਦ ਇਹਨਾਂ ਨੇ ਮਾਫੀ ਦੇਤੀ। ਔਰ ਬਾਅਦ ਇਸ ਮਾਮਲੇ ਮਾ ਪੁਲਿਸ ਕੇਸ ਦਰਜ ਹੋਇਆ ਔਰ ਜ਼ਿੰਮੇਵਾਰ ਬੰਦਿਆਂ ਖਿਲਾਫ ਕਹਿ ਵੀ ਕਾਰਵਾਈ। ਔਰ ਸ਼੍ਰੋਮਣੀ ਅਕਾਲੀ ਦਲ ਹੈ ਯੋ ਕੇਸ ਵਾਪਸ ਯੋ ਕਹਿ ਵੀ ਲੈ ਲਿਆ ਥਾ। ਔਰ ਦੂਸਰਾ ਮਾਮਲਾ 2015 ਮਾ ਵਾਪਰਿਆ ਬੇਅਦਬੀ ਕਾ। ਔਰ ਜਦ ਦੇਖ ਲਓ ਵੀ ਸਰਕਾਰ ਮਾ ਬਤੌਰ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਯੋ ਟਾਈਮ ਪਾ ਕਾਰਵਾਈ ਨਹੀਂ ਕਰੀ, ਦੋਸ਼ੀਆਂ ਨੂੰ ਸਜ਼ਾ ਨਹੀਂ ਦਈ। ਤੀਸਰਾ ਮਾਮਲਾ ਯੋ ਸਰਸੇ ਵਾਲਾ ਬਾਬਾ ਯੋ ਬਿਨਾਂ ਮੰਗਿਆ ਮਾਫੀ ਸੰਬੰਧੀ। ਚੌਥਾ ਮਾਮਲਾ ਸੁਮੇਧ ਸੈਣੀ ਨੂੰ punjab police ਕਾ ਮੁਖੀ ਬਣਾਉਣਾ, ਅੱਤਵਾਦ ਕੇ ਟਾਈਮ ਮਾ ਪੰਜਾਬ ਮਾ ਝੂਠੇ ਮੁਕਾਬਲੇ, ਯੋ ਸਾਰਾ ਕੁਝ ਕੱਢ ਲਿਆ ਚਿੱਠਾ ਇਹਨਾਂ ਨੇ। ਔਰ ਉੱਥਾ ਬੀਬੀ ਜਗੀਰ ਕੌਰ ਔਰ ਚੰਦੂ ਮਾਜਰਾ ਕਹਿ ਰਿਹਾ ਕਾ ਬਾਗੀ ਅਕਾਲੀ ਆਗੂ ਯੋ ਪਾਰਟੀ ਪ੍ਰਧਾਨ ਇਸ ਸੰਬੰਧ ਕੇ ਅਕਾਲੀ ਦਲ ਯੋ ਅਕਾਲ ਤਖਤ ਤੇ ਭੁੱਲ ਬਖਸ਼ਾਉਣ ਵਾਸਤਾ ਉੱਥਾ ਇਨਕੀ ਗੱਲਾਂ ਗਾਣ ਸੁਣੀ ਕਰਤੀ ਕਾ ਮਾਨ ਆਪਾਂ ਤਾਂ ਕਹੇ ਕਰਤੇ ਕਹਾ ਜੀ ਕਰੋ ਇਸਕੇ ਉੱਪਰ ਵਿਚਾਰ ਚਰਚਾ, ਪਰ ਕਾ ਕਿੱਥਾ ਸੁਣਦੇ, ਕਿਸੇ ਨੇ ਨਹੀਂ ਸੁਣੀ, ਮਾਰੀ ਕਾ ਨਜ਼ਰਅੰਦਾਜ਼ ਕਰਤਿਆ। ਔਰ ਇਸੀ ਕਰ ਕਾ ਕੰਮ ਆ ਤਾਂ ਦੁਖੀ ਹੋ ਕਾ ਯੋ ਕਦਮ ਚੱਕਿਆ ਕਾ ਜਦ ਸੁਣਦਾ ਹੀ ਨਹੀਂ ਕੋਈ ਫਿਰ ਕਿਆ ਕਰੇ।
ਔਰ ਵੀਰ ਯੋ ਕਹਿ ਲਓ ਬਈ ਅਕਾਲੀ ਤੱਕ ਕੇ ਜਥੇਦਾਰ ਯੋ ਖਿਮਾ ਜਾਚਨਾ ਸੰਬੰਧ ਕੇ ਵਿੱਚ ਮਾਂ ਜਥੇਦਾਰ ਰਘਵੀਰ ਇਸ ਨੇ ਇਸ ਮਾਮਲੇ ਮਾ ਵਿਚਾਰਨ ਦਾ ਭਰੋਸਾ ਦੇ ਕੇ ਗੱਲਬਾਤ ਕਰਕੇ ਦੱਸਾਂ, ਕੋਈ ਚਿੰਤਾ ਨਾ ਕਰੋ ਥਮ। ਔਰ ਯੋ ਕਹਿ ਲਓ ਵੀ ਸਮੁੱਚਾ ਅਕਾਲੀ ਦਲ ਯੋ ਪ੍ਰਧਾਨਗੀ ਵਾਸਤਾ ਕਹੇ ਜੇ ਮੈਨੂੰ ਹਾਂ ਕਹੇਗਾ ਕਾਫੀ ਮੈਂ ਵਿਚਾਰ ਵੀ ਕਰ ਲੈਂਗੇ। ਗਿਆਨੀ ਹਰਪ੍ਰੀਤ ਸਿੰਘ ਕਹਿ ਰਿਹਾ ਜੋ ਉਸਕਾ ਰੌਲਾ ਚੱਲ ਰਿਹਾ ਤਾ ਇਸ ਨੂੰ ਪ੍ਰਧਾਨ ਬਣਾਵੇਂਗੇ ਅਕਾਲੀ ਦਲ ਕਾ। ਵੈਸੇ ਤਾਂ ਵੀ ਯੋ ਬਾਪੂ ਪ੍ਰਕਾਸ਼ ਵਾਲਾ ਛੋਕਰਾ ਲਾਇਆ ਪ੍ਰਧਾਨ ਇਹਨਾਂ ਨੇ, ਪਰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਅਕਾਲੀ ਦਲ ਦਾ ਜੋ ਸਾਬਕਾ ਕਾਰਜਕਾਰੀ ਜਥੇਦਾਰ ਹਰਪ੍ਰੀਤ, ਯੋ ਹਰਪ੍ਰੀਤ ਸਿੰਘ ਕਹਿ ਰਿਹਾ ਵੀ ਯੋ ਕਹੇ ਵੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨਗੀ ਵਾਸਤਾ ਜੇ ਪਹੁੰਚ ਕਰੇਗਾ ਫਿਰ ਆ ਜਾਏਂਗੇ, ਕਹਾ ਕੋਈ ਐਸੀ ਬਾਤ ਨਹੀਂ, ਪ੍ਰਧਾਨਗੀ ਕੇ ਉੱਪਰ ਕਰ ਲੈਂਗੇ ਵਿਚਾਰ। ਪਰ ਹਲੇ ਵੀ ਇਸ ਤਰ੍ਹਾਂ ਦਾ ਕੁਛ ਹੈ ਨਹੀਂ, ਹਲੇ ਲੱਗਿਆ ਨਹੀਂ ਇਸ ਤਰ੍ਹਾਂ ਕੋਈ। ਔਰ ਉਧਰ ਯੋ ਕਹਿ ਰਹੇ ਤੇ ਵੀ ਅੰਮ੍ਰਿਤਪਾਲ ਸਿੰਘ ਨੂੰ ਵੀ ਕਹਾ ਉੱਥਾ ਪ੍ਰਧਾਨ ਲਾਣੇ ਦੀ ਗੱਲ ਚੱਲ ਰਹੀ ਸੀ, ਪਰ ਬਾਤ ਉਹ ਜੇਲ੍ਹ ਮਾ ਬੰਦ ਵੀ ਇਸ ਕਰਕੇ ਉਸਕਾ ਔਖਾ ਲੱਗ ਰਿਹਾ। ਔਰ ਉਧਰ ਰਾਜੇ ਵੜਿੰਗ ਨੇ ਅਮਿਤ ਸ਼ਾਹ ਨੂੰ ਮੂਸੇ ਵਾਲੇ ਕੇ ਪਰਿਵਾਰ ਨੂੰ ਇਨਸਾਫ ਦਿਵਾਉਣੇ ਦੀ ਅਪੀਲ ਕਰੀ, ਕਹਾ ਵੀਰ ਉਸ ਨੂੰ ਇਨਸਾਫ ਦਿਓ ਮੂਸੇ ਵਾਲੇ ਕੇ ਪਰਿਵਾਰ ਨੂੰ। ਅਮਰਿੰਦਰ ਸਿੰਘ ਰਾਜਾ ਮਨ ਯੋ ਵੜਿੰਗ ਜਿਹੜਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮੂਸੇ ਵਾਲੇ ਕਤਲ ਮਾ ਇਨਸਾਫ ਕੀ ਮੰਗ ਕਰ ਰਿਹਾ, ਕਹਾ ਜੀ ਇਨਸਾਫ ਦਿਓ। ਔਰ ਜੇਲ੍ਹ ਮਾ ਬੈਠਾ ਗੈਂਗਸਟਰ ਕਿਸ ਤਰ੍ਹਾਂ ਮਤਲਬ ਕਤਲ ਕਰਵਾ ਸਕਾ। ਰਾਸ਼ਟਰਪਤੀ ਭਾਸ਼ਣ ਕਾ ਧੰਨਵਾਦ ਮਤੇ ਵਾ ਬਹਿਸ ਹੋਈ, ਇਸਕੇ ਵਿੱਚ ਮੈਂ ਉਹ ਕਹਾ ਵੀ ਲੁਧਿਆਣੇ ਦੇ ਸੰਸਦ ਮੈਂਬਰ ਪੰਜਾਬ ਕਾਂਗਰਸ ਕੇ ਜਿਹੜੇ ਪ੍ਰਧਾਨ ਇਸਨੇ ਉਹ ਕਿਹਾ ਵੀਰ ਇਸਕੇ ਵਿੱਚ ਲਾਰੈਂਸ ਬਿਸ਼ਨੋਈ ਦਿੱਲੀ ਬਹਿ ਤਿਹਾੜ ਜੇਲ੍ਹ ਮਾ ਜੋ ਸਾਰੇ ਕੁਛ ਕਰੀ ਜਾ ਰਿਹਾ, ਕਹਾ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਜਾਏਗਾ। ਔਰ ਉਧਰ ਜਲੰਧਰ ਕੇ ਵਿੱਚ ਭਾਜਪਾ ਵਾਲਿਆਂ ਨੂੰ ਝਟਕਾ ਵੱਜਿਆ ਵੀਰ। ਜਲੰਧਰ ਪੱਛਮੀ ਤੇ ਜੋ ਮਤਲਬ ਵਿਧਾਨ ਸਭਾ ਜਿਮਨੀ ਚੋਣ ਮਾ ਭਾਰਤੀ ਜਨਤਾ ਪਾਰਟੀ ਬੜਾ ਝਟਕਾ ਵੱਜਿਆ। ਸ਼੍ਰੋਮਣੀ ਯੋ ਅਕਾਲੀ ਦਲ ਦਾ ਸਾਬਕਾ ਸੀਨੀਅਰ ਡਿਪਟੀ ਮੇਅਰ ਕਮਲਜੀਤ ਭਾਟੀਆ, ਇਹ ਭਾਟੀਆ ਉਧਰ ਭਗਵੰਤ ਮਾਨ ਗੈਲ ਹੱਥ ਮਿਲਾ ਗਿਆ ਵੀਰ, ਆ ਮੈਂ ਤੇਰੇ ਗੈਲ ਆਮ ਆਦਮੀ ਪਾਰਟੀ ਮੈਂ ਸ਼ਾਮਲ ਹੋ ਗਿਆ ਵੀਰ। ਇਹ ਬੜਾ ਝਟਕਾ ਕਰੇ ਯਾਰ। ਭਾਟੀਆ ਸੀਤਲ ਅੰਗੁਰਾਲ ਔਰ ਸਾਬਕਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਦਾ ਬਹੁਤ ਖਾਸ ਬੰਦਾ ਦਾ ਕਰੇ। ਈਵ ਕਾ ਭਾਟੀਏ ਨੇ ਕਹਾ ਵੀ ਬਹੁਤ ਬੜਾ ਵੋਟ ਬੈਂਕ ਮਾ ਖੋਰਾ। ਔਰ ਵੀਰ ਯੋ ਕਹਿ ਲੋ ਵੀ ਵੋਟਾਂ ਦੇ ਵਿੱਚ 10 ਦਿਨ ਪਹਿਲਾਂ ਆਮ ਆਦਮੀ ਪਾਰਟੀ ਮਾ ਸ਼ਾਮਲ ਹੋਣਾ ਯੋ ਭਾਜਪਾ ਨੂੰ ਨੁਕਸਾਨ ਪਾ ਸਕਾ ਵੀਰ। ਯੋ ਭਾਟੀਆ, ਇਹ ਤੁਹਾਨੂੰ ਪਤਾ ਵੀਰ ਭਾਟੀਏ ਇਹ ਜਿਸ ਨੇ ਸਕੀਮ ਪਾਤੀ। ਔਰ ਸੁਸ਼ੀਲ ਰਿੰਕੂ ਦਾ ਇਸਨੇ ਬਹੁਤ ਮੂਹਰਾ ਹੋ ਕਾ ਨੱਚ ਨੱਚ ਕਾ ਪ੍ਰਚਾਰ ਕਰਿਆ ਤਾ ਵੀਰ। ਇਬ ਕਹਿ ਲਿਓ ਵੀ ਰਿੰਕੂ ਨੂੰ ਯੋ ਪੱਛਮੀ ਇਲਾਕੇ ਮਾ ਯੋ ਜਿਹੜਾ ਕਾਂਗਰਸ ਨੂੰ ਮਹਿਜ 1500 ਵੋਟਾਂ ਆਗੇ ਪਿੱਛੇ ਰਹਿ ਗਿਆ ਤਾਂ ਯੋ ਕਹਾ ਵੀ ਨੁਕਸਾਨ ਹੋਏਗਾ ਉਹਦਾ, ਚਲੋ ਕੋਈ ਨਹੀਂ। ਔਰ ਉਧਰ ਵੀਰ ਯੋ ਕਹਿ ਲੋ ਸੂਬੇ ਕੇ ਵਿੱਚ ਯੋ ਹਾਕਮ ਧਿਰਾਂ ਕੇ ਉੱਪਰ ਤੇ ਭਰੋਸਾ ਉੱਠ ਗਿਆ।
ਜੇ ਬਿੱਟੂ ਕਹਿ ਰਿਹਾ ਕਹਾ ਵੀ ਇਹ ਬਣਦੀ ਨਹੀਂ ਗੱਲ ਕਹਿ ਰਿਹਾ। ਰਵਨੀਤ ਬਿੱਟੂ ਰੇਲਵੇ ਮੰਤਰੀ ਲਾਇਆ ਵੀਰ, ਕਹਾ ਵੀ ਬੇਸ਼ੱਕ ਭਾਜਪਾ ਕਾ ਕੋਈ ਵੀ ਸੰਸਦ ਮੈਂਬਰ ਨਹੀਂ ਬਣ ਸਕਿਆ, ਪਰ ਪਾਰਟੀ ਵੋਟ ਫੀਸਦੀ ਮਾ ਵਾਧਾ ਹੋਇਆ। ਬਿੱਟੂ ਮੋਗੇ ਮਾ ਗਿਆ ਤਾਂ ਪੀੜਤ ਪਰਿਵਾਰ ਨੂੰ ਮਿਲ ਕੇ ਆਇਆ। ਔਰ ਯੋ ਸਥਾਨਕ ਨਹਿਰੂ ਪਾਰਕ ਕੇ ਵਿੱਚ ਸ਼ਹੀਦੀ ਪਾਰਕ ਔਰ RSS ਕੀ ਸ਼ਾਖਾ ਔਰ ਆਤੰਕਵਾਦੀ ਹਮਲੇ ਮਾ ਮਾਰੇ ਗਏ ਜਿਹੜੇ ਯੋ 25 ਬੰਦੇ, ਇਹਨਾਂ ਨੂੰ ਸ਼ਰਧਾਂਜਲੀ ਦੇਣ ਗਿਆ ਤਾ ਉੱਥਾ। ਔਰ ਕਹਿ ਰਿਹਾ ਵੀਰ ਜਿਤਨੇ ਇਹਨਾਂ ਨੇ ਵਾਅਦੇ ਵੂਦੇ ਕਰੇਗਾ ਕੋਈ ਗੱਲ ਨਹੀਂ ਬਣੇਗਾ, ਬਸ ਗੱਲਾਂ ਕੜਾਹ ਬਣਾ ਰਿਹਾ ਭਗਵੰਤ ਮਾਨ, ਕੁਛ ਨਹੀਂ ਕਰਦਾ। ਔਰ ਯੋ ਕਾ ਭਰੋਸਾ ਉੱਠ ਗਿਆ ਲੋਕਾਂ ਦਾ ਇਹਨਾਂ ਪਤੇ। ਔਰ ਉਧਰ ਮਾਝੇ ਕੇ ਵਿੱਚ ਮਾਂ ਦੁਆਬੇ ਮਾ ਮੀਂਹ ਬਹੁਤ ਪਿਆ ਵੀਰ, ਸੜਕਾਂ ਭਰ ਗਈਆਂ ਪਾਣੀ ਗੈਲ, ਬਹੁਤ ਮੀਂਹ ਪਿਆ ਵੀਰ। ਯੋ ਕਹ ਲਓ ਵੀ ਮੀਂਹ ਨੇ ਨਾ ਯੋ ਸਾਰੇ ਪਾਸਾ ਜਲ ਥਲ ਕਰਤਿਆ। ਚਲੋ ਹੈ ਵੀ ਠੀਕ ਵੀਰ, ਗਰਮੀ ਬਹੁਤ ਹੋ ਰਹੀ ਥੀ, ਜੇ ਗਰਮੀ ਨਾ ਹੁੰਦੀ ਫੇਰ ਪੈ ਗਿਆ ਤਾਂ ਪੰਗਾ ਵੀਰ, ਫਿਰ ਠੰਡ ਹੁੰਦੀ ਫਿਰ ਤਾਂ ਲੋਕ ਜੁੜ ਜਾਂਦੇ ਵੀਰ। ਔਰ ਇਸੀ ਕਰਕੇ ਨਾ ਵੀਰ ਯੋ ਕਹਿ ਲਓ ਵੀ ਉੱਥਾ ਚਲੋ ਵਧੀਆ ਹੋ ਗਿਆ ਜੋ ਜੇ ਮੀਂਹ ਪੈ ਗਿਆ ਥੋੜ੍ਹਾ ਜਿਹਾ। ਔਰ ਬਾਕੀ ਵੀਰ ਯੋ ਕਹਿ ਲਓ ਬਈ ਮੀਂਹ ਕੀ ਲੋੜ ਵੀ ਹੈ ਤੀ, ਅੱਗਾ ਗਰਮੀ ਜਿਸ ਹਿਸਾਬ ਨਾਲ ਚੱਲ ਰਹੀ ਵੀਰ, ਔਰ ਉਸ ਗਰਮੀ ਤੇ ਬਚਣੇ ਕਾ ਕੋਈ ਨਾ ਕੋਈ ਹੱਲ ਵਸੱਲ ਕਰਨਾ ਪਵਾ। ਔਰ ਬਾਕੀ ਵੀਰ ਯੋ ਕਿਆ ਨਾ ਬੀਬੀ ਸਰਜੀਤ ਕੌਰ ਕੀ ਹਮਾਇਤ ਕਰੇਗਾ ਅਕਾਲੀ ਦਲ, 120 ਮਿਸਲ ਸਤਲੁਜ, ਯੋ ਬੰਦੇ ਬੰਦੇ ਇਕੱਠੇ ਹੋਗਾ ਕਰੇ ਜੀ ਥਾਰੇ ਗੈਲ ਆਪਾਂ ਔਰ ਥਾਰੇ ਗੈਲ ਕਾ ਥਾਰੀ ਸਪੋਰਟ ਕਰੇਂਗੇ। ਆ ਟੋਲ ਪਲਾਜ਼ੇ ਕੇ ਉੱਪਰ ਜਿਹੜੇ ਵਾਧੇ ਕਾ ਖਫਾ ਕਿਸਾਨਾਂ ਨੇ ਲਾਡੋਵਾਲ ਪਲਾਜ਼ੇ ਜਿੱਦਰੇ ਲਾਤੇ, ਉੱਥਾ ਤੰਬੂ ਕਨਾਤਾਂ ਲਗਾ ਬਹਿ ਗਏ ਉਹ, ਔਰ ਕਹਿ ਵੀ ਬਿਲਕੁਲ ਕਰਤਾ ਖੁੱਲਾ ਔਰ ਬ੍ਰੇਕਾਂ ਪਾ ਤੀਆਂ ਜੀ, ਸਾਰੇ ਟੋਲ ਪਲਾਜ਼ਾ ਬੰਦ ਕਰਤਾ ਵੀਰ। ਲੋਕ ਤਾਂ ਜਾ ਰਹੇ ਭੱਜੇ। NHAI Punjab ਕੇ ਟੋਲ ਪਲਾਜ਼ੇ ਮੁੜ ਚਾਲੂ ਕਰਨ ਵਾਸਤਾ ਯੋ ਕਰ ਰਹੇ ਹਾਈ ਕੋਰਟ ਮੈਂ ਜਾਵਾਂਗੇ, ਇਸ ਤਰ੍ਹਾਂ ਤੋਂ ਗੱਲ ਨਹੀਂ ਬਣਨੀ ਵੀਰ। ਔਰ ਯੋ ਇਹ ਹਾਈ ਕੋਰਟ ਦਾ ਰੁੱਖ ਕਰੇਗਾ, ਇਹ ਤਾਂ ਰੋਜ਼ ਬਹਿ ਜਾ ਬੰਦ ਕਰਗਾ ਪਲਾਜ਼ਿਆਂ ਨੂੰ ਤਾਂ ਬਹੁਤ ਔਖਾ ਹੋ ਜਾਏਗਾ ਮਨ ਨੂੰ। ਇਸ ਕਰਕੇ ਯੋ ਕਹਿ ਲਓ ਵੀਰ ਇਹ ਸਾਰਾ ਚੱਕਰ ਪੈ ਰਿਹਾ। ਚਲੋ ਦੇਖੋ ਅੱਗਾ ਕਿਆ ਬਣੇਗਾ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਕਰਾਂਗੇ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।